ਖਵਾਰਾਂ ਵਿੱਚ ਅੱਜ ਖਬਰ ਪੜ੍ਹ ਕੇ ਬੜਾ ਅਫਸੋਸ ਹੋਇਆ ਦੁੱਖ ਹੋਇਆ ਮਨ ਤੇ ਕਿ ਸਿੰਘ ਸਾਹਿਬ ਗੰਨੀ ਰਗਵੀਰ ਸਿੰਘ ਜੀ ਹੈੱਡ ਗ੍ਰਾਂਥੀ ਸ੍ਰੀ ਦਰਬਾਰ ਸਾਹਿਬ ਨੂੰ ਹਾਈ ਕੋਰਟ ਦੇ ਵਿੱਚ ਜਾਣਾ ਪਿਆ ਹਾਈ ਕੋਰਟ ਦਾ ਉਡਾ ਖੜਕਾਉਣਾ ਪਿਆ ਉਹਨਾਂ ਨਾਲ ਜਿਸ ਤਰ੍ਹਾਂ ਦਾ ਵਰਤਾਓ ਪਿਛਲੇ ਕੁਝ ਦਿਨਾਂ ਤੋਂ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸੀ ਦਬਾਹ ਹੇਠ ਕੀਤਾ ਜਾ ਰਿਹਾ ਸੀ ਉਹ ਤੋਂ ਭਾਵਤਕ ਹੋ ਕੇ ਉਹ ਤੋਂ ਮੈਂ ਸਮਝਦਾ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਉਹਨਾਂ ਦੀ ਘਰੇਲੂ ਮਜਬੂਰੀਆਂ ਕਹਿ ਲਓ ਉਹਨਾਂ ਦੇ ਹਾਲਾਤ ਕਹਿ ਲਓ ਜਾਂ ਇੱਕ ਜਿਸ ਤਰੀਕੇ ਦਾ ਉਹਨਾਂ ਦਾ ਵਰਤੋਅ ਹੋਇਆ ਉਹ ਤੋਂ ਮਤਲਬ ਉਹਦਾ ਅਸਰ ਕਹਿ ਲਓ ਉਹਦੇ ਕਰਕੇ ਉਹਨਾਂ ਨੂੰ ਹਾਈ ਕੋਰਟ ਦੇ ਵੀ ਜਾਣਾ ਪਿਆ ਪਰ ਬੜੇ ਅਫਸੋਸ ਦੀ ਗੱਲ ਆ ਤੇ ਜੱਜਦਾਰ ਸਹਿਬਾਨ ਜਿਹੜੇ ਕੌਮ ਦੇ ਜੱਜਦਾਰ ਨੇ ਉਹਨਾਂ ਨੂੰ ਦੁਨਿਆਵੀ ਅਦਾਲਤਾਂ ਦੇ ਮੁੰਡੇ ਖੜਕਾਉਣੇ ਪੈਣ ਜਦੋਂ ਉਹਨਾਂ ਕੋਲ ਸੀ ਪੰਮੀ ਮਸਲੇ ਲੈ ਕੇ ਜਾਣੇ ਆ ਉਹ ਇੱਕ ਆਪਦੀ ਕੌਮੀ ਕਚਹਿਰੀ ਦੇ ਮੁਖੀ ਹੋਣ ਸੋ ਇਸ ਗੱਲ ਦਾ ਬੜਾ ਦੁੱਖ ਹੋਇਆ ਸੋ ਮੈਂ ਉਹਨਾਂ ਨਾਲ ਸਵੇਰੇ ਉੱਠ ਕੇ ਗੱਲ ਕੀਤੀ ਔਰ ਉਹਨਾਂ ਨੇ ਭਾਵਕ ਜਿਹੜੀ ਗੱਲ ਸੀ ਉਹ ਵੀ ਸਮਝ ਆਈ ਤੇ ਉਹਨਾਂ ਨੂੰ ਫਿਰ ਮੈਂ ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਮਸਲੇ ਨੂੰ ਜਿਹੜੇ ਕੌਮ ਦੇ ਬਹੁਤ ਮਾਨਵਤਾ ਅਤੇ ਸਸ਼ੀਤਾ ਨਹੀਂ ਉਹਨਾਂ ਨਾਲ ਜਲਦੀ ਸੰਪਰਕ ਕਰਕੇ ਔਰ ਖਾਸ ਤੌਰ ਤੇ ਸ਼ਰਮਣੀ ਕਲਦਨ ਸੁਧਾਰ ਲਹਿਰ ਦੇ ਜਿਹੜੇ ਸਾਫਤਾ ਸਾਰੇ ਆਗੂ ਸਹਿਬਾਨ ਨੇ ਉਹਨਾਂ ਨਾਲ ਸੰਪਰਕ ਕਰਕੇ ਇਹ ਕੇਸ ਨੂੰ ਅਸੀਂ ਕੌਮੀ ਮਸਲਾ ਬਣਾ ਕੇ ਖੁਦ ਅਸੀਂ ਅਦਾਲਤ ਦੇ ਵੀ ਜਾਵਾਂਗੇ ਉਹ ਸਾਡੀ ਬੇਨਤੀ ਮੰਨ ਲੈਣ ਕਿ ਉਹ ਆਪਣੇ ਵੱਲੋਂ ਜਿਹੜੀ ਹੈ ਵਾਪਸ ਲੈ ਲੈਣ ਇਹ ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਆ ਹਾਈ ਕੋਰਟ ਦੇ ਵਿੱਚ ਜਾਨੀ ਰਵੀਰ ਸਿੰਘ ਉਹਨਾਂ ਨੂੰ ਬੇਨਤੀ ਕੀਤੀ ਆ ਬਈ ਚਿੱਠੀ ਵੀ ਲਿਖੀ ਉਹਨਾਂ ਨੂੰ ਆ ਕਿੱਥੇ ਲੈ ਕੇ ਵੀ ਕੀਤੀ ਆ ਬੇਨਤੀ ਤੇ ਟੈਲੀਫੋਨ ਰਾਹੀਂ ਬੇਨਤੀ ਕੀਤੀ ਆ ਉਹ ਤੋਂ ਪਹਿਲਾਂ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਵੀ ਜਿਸ ਤਰ੍ਹਾਂ ਦਾ ਵਰਤਾਓ ਹੋਇਆ ਜਿਸ ਤਰ੍ਹਾਂ ਉਹਨਾਂ ਨੂੰ ਜਲੀਲ ਕੀਤਾ ਗਿਆ ਜਿਸ ਤਰ੍ਹਾਂ ਦੀ ਗਲਤਫਹੀ ਕੀਤੀ ਗਈ ਬਲ ਇਹ ਮਗਲ ਇਹਨਾਂ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਵਦਨਾਵ ਹੋ ਰਹੀਆਂ ਨੇ ਸਾਡੀਆਂ ਸੰਸਥਾਵਾਂ ਦਾ ਕੱਦ ਘਟ ਰਿਹਾ ਹੈ ਸਾਡੀ ਇੱਜ਼ਤ ਮਾਨ ਸਤਕਾਰ ਦੁਨੀਆ ਦੇ ਵਿੱਚ ਇਹਨਾਂ ਸੰਸਥਾਵਾਂ ਦੀ ਘਟ ਰਹੀ ਹੈ ਜੱਜਦਰ ਸਹਿਬਾਨਾ ਦੀ ਘਟ ਰਹੀ ਹੈ ਮਲ ਕਲੇਸ਼ ਤਖਤਾਂ ਦਾ ਅਸੀਂ ਚ ਪੈ ਗਿਆ ਕਲੇਸ਼ ਜੱਜਦਰ ਸਹਿਬਾਨਾ ਦਾ ਅਸੀਂ ਚ ਪੈ ਗਿਆ ਮਨ ਇਸ ਤਰ੍ਹਾਂ ਦੀ ਹਸੋ ਹੀ ਨਹੀਂ ਪੋਜੀਸ਼ਨ ਦੇ ਵਿੱਚ ਮੈਂ ਸਮਝਦਾ ਕੌਮ ਨੂੰ ਜਾਗਣਾ ਪਏਗਾ ਕੌਮ ਨੂੰ ਜਗਾਉਣਾ ਪਏਗਾ ਔਰ ਕੰਮ ਵੀ ਦਰਦ ਰੱਖਣ ਵਾਲੇ ਲੋਕਾਂ ਨੂੰ ਹੁਣ ਚੁੱਪ ਕਰਕੇ ਬੈਠਣ ਦਾ ਸਮਾਂ ਨਹੀਂ ਹੈ ਇਹ ਤਮਾਸ਼ਾ ਜਿਹੜਾ ਹੋ ਰਿਹਾ ਇਹ ਜਲੀਲਪੁਰਾ ਜਿਹੜਾ ਜੱਜਦਰ ਸਹਿਬਾਨਾ ਦਾ ਹੋ ਰਿਹਾ ਹੁਣ ਬਾਬਾ ਬੁੱਢੀ ਬੁੱਢਾ ਸਾਹਿਬ ਜੀ ਦੇ ਗੱਡੀ ਦੇ ਸੀਟ ਤੇ ਜਿਹੜੇ ਸਖਸ਼ੀਤਾ ਹੋਣ ਉਹਨਾਂ ਦਾ ਇਸ ਤਰ੍ਹਾਂ ਦਾ ਵਰਤਾਅ ਹੋਵੇ ਪਿੱਛੇ ਜੇ ਸਿੰਘ ਸਾਹਿਬ ਜਾਨੀ ਰੰਗਵੇ ਸਿੰਘ ਵਾਲਾ ਜਿਸ ਤਰ੍ਹਾਂ 에ਅਰਲਾਈਨ ਬਣਾ ਨੇ ਵਰਤਾਅ ਕੀਤਾ ਮਤਲਬ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਅਧਿਕਾਰੀ ਨੇ ਔਰ ਕਿਸੇ ਵੀ ਅਹੁਦੇਦਾਰ ਨੇ ਜਾ ਕੇ ਏਅਰਲਾਈਨ ਦਾ ਨੋਟਿਸ ਨਹੀਂ ਲਿਆ ਮੰਤਰੀ ਜਿਹੜੇ ਸਬੰਧਤ ਨੇ ਇਹ ਸਿਵਲਾਈਜੇਸ਼ਨ ਉਹਨਾਂ ਕੋਲ ਆਪਣਾ ਪ੍ਰੋਟੈਸਟ ਜਾਰੀ ਨਹੀਂ ਕੀਤਾ ਮਤਲਬ ਇਸ ਤਰ੍ਹਾਂ ਦਾ ਵਰਤੋ ਸਾਡੇ ਜ세ਦਾ ਸਾਹਿਬਾਨਾਂ ਨਾਲ ਜਿਹੜਾ ਹੋ ਰਿਹਾ ਉਹਨੂੰ ਬੜਾ ਗੰਭੀਰਤਾ ਨਾਲ ਲੈਣ ਦੀ ਲੋੜ ਆ ਔਰ ਮੈਂ ਇਹਨਾਂ ਨੂੰ ਬੜੀ ਬੇਇੱਜ਼ਤੀ ਕੀਤੀ ਆ ਕਿ ਸਿੰਘਪੌਂਦੀਆਂ ਮਾਨਾਮਤੀ ਸ਼ਾਨਾਮਤੀ ਪਰੰਪਰਾਵਾਂ ਨੇ ਔਰ ਸਾਡੀ ਇਹ ਵਿੱecta ਕਿਹ ਸਿੰਘ ਸਹਿਵਾਨ ਜਿਹੜੇ ਨੇ ਉਹ ਅਦਾਲਤਾਂ ਵਿੱਚ ਨਹੀਂ ਜਾਣਗੇ ਸੋ ਉਸ ਨੂੰ ਨਾ ਪਰੰਪਰਾਮਤੇ ਤੇਰੀ ਹੈ ਪੈਰਾ ਦਿੰਦੇ ਹੋਏ ਸਿੰਘ ਸਾਹਿਬ ਗਿਆਨੀ ਹਰਗਵਿਰ ਸਿੰਘ ਜੀ ਨੂੰ ਬੇਨਤੀ ਕੀਤੀ ਮੈਂ ਕਿ ਉਹ ਆਪਣੀ ਪਟੀਸ਼ਨ ਹਾਈ ਕੋਰਟ ਵਿੱਚ ਪਾਈ ਬਾਸ ਲੈਣ ਉਹਦੀ ਥਾਂ ਤੇ ਸਾਡੇ ਜਿਹੜੇ ਭਾਵੇਂ ਮਾਝੂ ਸ਼ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਿਵੇਂ ਸਰ ਜਰਨੈਲ ਸਿੰਘ ਕਰਤਾਰਪੁਰ ਸਾਹਿਬ ਔਰ ਜਾ ਕਰਮੈਲ ਸਿੰਘ ਪਿਜੋੜੀ ਸਾਹਿਬ ਮੈਨਾਂ ਨੂੰ ਕਿਹਾ ਤੁਹਾਨੂੰ ਕਿ ਤੁਸੀਂ ਪਾਓ ਜਾਂ ਸਾਡੇ ਸਰੋਗਣੀ ਕਲਰ ਸudar ਲਹਿਰ ਦੇ ਕਨਵੀਨਰ ਰਹੇ ਨੇ ਤਾਗੁਰ ਪ੍ਰਤਾਪ ਸਿੰਘ ਬਡਾਲਾ ਸਾਹਿਬ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਓ ਉਹਨਾਂ ਨੇ ਵੀ ਕਿਹਾ ਬਡਾਲਾ ਸਾਹਿਬ ਨੇ ਕਿ ਮੇਰੇ ਵੱਲੋਂ ਪਾ ਦਿਓ ਤੇ ਮੈਂਬਰ ਸਾਹਿਬਾਨ ਨੇ ਵੀ ਕਿਹਾ ਕਰਤਾਰਪੁਰ ਸਾਹਿਬ ਤੇ ਜੁੜੀ ਸਾਹਿਬ ਨੇ ਕਿ ਸਾਡੇ ਵੱਲੋਂ ਪਾਓ ਇਹ ਸਿੰਘ ਸਾਹਿਬਾਨਾਂ ਨਾਲ ਜਿਹੜਾ ਇਸ ਤਰ੍ਹਾਂ ਦਾ ਵਰਤਾਓ ਆ ਉਹ ਨਹੀਂ ਹੋਣਾ ਚਾਹੀਦਾ ਔਰ ਇੱਕ ਚਿੱਠੀ ਮੈਂ ਸਰੋਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਰਗਜੋੜ ਪ੍ਰੋਣ ਸਾਹਿਬ ਧਾਮੀ ਸਾਹਿਬ ਨੂੰ ਵੀ ਲਿਖ ਰਿਹਾ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਕਿ ਜਿਹੜੀ ਸਰੋਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹ ਕੌਮ ਦੀ ਸੰਸਥਾ ਹੈ ਇਹਨੂੰ ਕੌਮ ਦੀ ਸੰਸਥਾ ਹੀ ਰਹਿਣ ਦਿਓ ਇੱਕ ਧੜੇ ਦੀ ਇੱਕ ਵਿਅਕਤੀ ਦੀ ਸੰਸਥਾ ਨਾ ਬਣਾਓ ਇਹਦੇ ਨਾਲ ਬੜਾ ਵੱਡਾ ਅਪਮਾਨ ਹੋ ਰਿਹਾ ਹੈ ਨਾ ਸੰਸਥਾਵਾਂ ਦਾ ਹੁਣ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਲਈ ਕਮੇਟੀ ਬਣਾਈ ਜਾ ਪਰ ਬੜਾ ਦੁੱਖ ਹੋਇਆ ਕਿ ਧਾਰਮਿਕ ਸਿਖਿਆਤਾਂ ਦਾ ਜਿਹੜੀ ਮਰਜ਼ੀ ਪਾਲ ਲੈਣ ਦੇਗਾ 80 ਲੋਕ ਪਹੁਣੇ ਆ ਤਾਂ ਤਾਂ ਜਾਤਾ ਸਾਰੀਆਂ ਪਾਰਟੀਆਂ ਦੇ ਜਾਂ ਸਮਾਜ ਵਿੱਚ ਫਿੱਤਰਣ ਵਾਲੇ ਰਾਜਸੀ ਖੇਤਰ ਵਿੱਚ ਫਿੱਤਰਣ ਵਾਲੇ ਹਰ ਕਿਸਮ ਦੇ ਸੈਕਸ਼ਨ ਦੇ ਵਿੱਚੋਂ ਲੈਣੇ ਚਾਹੀਦੇ ਸੀ ਇੱਕੋ ਧੜੇ ਦੇ ਵੱਡੇ ਲੈ ਕੇ ਮੈਂ ਸਮਝਦਾ ਇਹ ਜਿਹੜੀ ਐਸਡੀਪੀਸੀ ਇਹ ਤਾਂ ਕੱਦ ਘਟਾਵਾ ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਸਾਂਝੀ ਵਾਲਤਾ ਦੀ ਗੱਲ ਕੀਤੀ ਆ ਗੁਰੂ ਤੇਗ ਬਹਾਦਰ ਸਾਹਿਬ ਦਾ ਉਪਦੇਸ਼ ਆ ਸਭੇ ਸਾਂਝੀ ਵਾਲਸ ਰਹਿਣ ਕੋਈ ਨਾ ਦਿਸੇ ਵਹਿਰਾ ਜਿਉ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਬੋ ਦਾ ਉਪਦੇਸ਼ ਸਾਨੂੰ ਸਾਡੇ ਗੁਰੂ ਸਰਵਾਨ ਦੇਕੇ ਗਏ ਹੁਣ ਔਰ ਉਹ ਉਹਨਾਂ ਦੀ ਪਹਿਰੇਦਾਰੀ ਐਸਜੀਪੀਸੀ ਕਰਦੀ ਹੋਵੇ ਤੇ ਫਿਰ ਉਸ ਸੰਸਥਾ ਵੱਲੋਂ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਬਣਾਉਣ ਲਈ 350 ਸਾਲਾ ਸ਼ਹੀਦੀ ਸਮਾਗਮਾਂ ਲਈ ਜਿਹੜੀ ਕਮੇਟੀ ਬਣਾਈ ਆ ਉਹਨੂੰ ਬਿਲਕੁਲ ਇੱਕ ਢੜੇ ਦੀ ਬਣਾ ਕੇ ਰੱਖਤਾ ਜਾਵੇ ਤਾਂ ਮੈਂ ਸਮਝਦਾ ਬੜਾ ਵੱਡਾ ਅਪਮਾਨ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਵਿਚਾਰਾਂ ਦਾ ਉਹਨਾਂ ਦੀ ਸ਼ਹਾਦਤ ਆ ਤੁਸੀਂ ਕਰਕੇ ਅੱਜ ਆਪਣਾ ਧਾਮੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਆ ਕਿ ਉਹ ਅੱਗੇ ਹੋ ਕੇ ਰੋਲ ਅਦਾ ਕਰਨ ਇਤਿਹਾਸਕ ਰੋਲ ਅਦਾ ਕਰਨ ਸਿੰਘ ਸੈਦਵਾਨ ਨੂੰ ਅਦਾਲਤਾਂ ਦਾ ਕੁੰਡਾ ਖੜਗਾਉਂ ਤੱਕ ਨਾ ਜਾਣਾ ਪਵੇ ਇਸ ਤਰ੍ਹਾਂ ਦੀ ਵਿਵਸਥਾ ਬਣਾਓ ਉਹਨਾਂ ਨੇ ਰੂਲਸ ਰੈਗੂਲੇਸ਼ਨ ਬਣਾਉਣ ਲਈ ਕਮੇਟੀ ਬਣਾਈ ਆ ਚੰਗੀ ਗੱਲ ਤੇ ਉਹਦੇ ਘੱਟੋ ਘੱਟ ਜਿੱਥੇ ਦੇ ਰੂ ਕਮੇਟੀ ਦੀ ਰਿਪੋਰਟ ਨਹੀਂ ਆਉਂਦੀ ਉਹ ਕਮੇਟੀ ਦੇ ਰੂਲਸ ਰੈਗੂਲੇਸ਼ਨ ਲਾਗੂ ਨਹੀਂ ਹੁੰਦੇ ਉਹਨੇ ਦੇਰ ਤੱਕ ਦਾ ਕਿਸੇ ਵੀ ਜੱਜਦਾਰ ਸਾਹਿਬ ਨਾਲ ਸ਼ੇਰ ਕਰਨੀ ਨਾ ਕੀਤੀ ਜਾਵੇ ਔਰ ਪਿਛਲੇ ਸਮੇਂ ਵਿੱਚ ਜੋ ਵਰਤਾਓ ਭਾਵੇਂ ਗੈਮੀ ਹਰਪ੍ਰੀਤ ਸਿੰਘ ਉਹਨਾਂ ਨਾਲ ਹੋਇਆ ਭਾਵੇਂ ਗੈਦੀ ਰੰਗਵੀਰ ਸਿੰਘ ਉਹਨਾਂ ਨਾਲ ਹੋ ਰਿਹਾ ਜਾਂ ਹੋਰ ਜੱਜਦਾਰ ਸਾਹਿਬਾਂ ਨਾਲ ਤੇ ਉਹ ਰੋਕਿਆ ਜਾਵੇ ਤਾਂ ਕਿ ਇਹਨਾਂ ਜੱਜਦਾਰ ਸਾਹਿਬਾਂ ਨਾਲ ਦਾ ਸਤਕਾਰ ਜਿਹੜਾ ਹੈ ਔਰ ਰੁਤਬਾ ਜਿਹੜਾ ਹੈ ਉਹ ਕੌਮੀ ਰਹੇ ਤੇ ਸਾਰੇ ਧਰਮਾਂ ਦੇ ਸਾਰੇ ਵਰਗਾਂ ਦੇ ਸਾਰੇ ਹਰ ਸੈਕਸ਼ਨ ਜਿਹੜਾ ਹੈ ਕਾ ਦੀਆਂ ਮਹਾਨ ਸੰਸਥਾਵਾਂ ਦਾ ਸਤਿਕਾਰ ਕਰੇ ਸਿੰਘ ਸਹਿਬਾਨ ਦਾ ਸਤਿਕਾਰ ਕਰੇ ਸੋ ਇਹ ਮੇਰੀ ਬੇਨਤੀ ਆ ਮੈਂ ਧਾਮੀ ਸਾਹਿਬ ਨੂੰ ਵੀ ਚਿੱਠੀ ਲੈ ਕੇ ਹਟਿਆ ਸੋ ਸਿੰਘ ਸਾਹਿਬ ਯਾਨੀ ਰਣਵੀਰ ਸਿੰਘ ਜੀ ਨੂੰ ਬੇਨਤੀ ਕੀਤੀ ਆ ਔਰ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਯਾਨੀ ਰਣਵੀਰ ਸਿੰਘ ਜੀ ਹੋਰਾਂ ਨੇ ਕਿ ਮਤਲਬ ਜੋ ਮੈਂ ਇਹਨਾਂ ਨੂੰ ਭਾਵਨਾਤਵਕ ਗੱਲ ਕੀਤੀ ਉਹਦਾ ਉਹਨਾਂ ਤੇ ਅਸਰ ਪਿਆ ਔਰ ਮੈਨੂੰ ਆਸ ਆ ਕਿ ਉਹ ਆਪਣੀ ਪਟੀਸ਼ਨ ਜਿਹੜੀ ਆ ਹਾਈ ਕੋਰਟ ਵਿੱਚੋਂ ਬਾਸ ਲੈ ਲੈਣਗੇ ਜੋ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਠੀਕ ਹੈ